ਹਾਂ, ਇਸੇ ਸਥਾਨ ਤੋਂ ਗੁਰੂ ਜੀ ਨੇ ਬਚਨ ਕੀਤੇ ਸੀ, 12 ਕੋਹ ਤੱਕ ਕੋਈ ਵੀ ਨੁਕਸਾਨ ਨਹੀਂ ਹੋਊਗਾ, ਦੀਵਾ ਜਗੂਗਾ, ਕਿੱਦਾਂ ਦੇ ਵੀ ਹਾਲਾਤ ਹੋਣ, ਕੋਈ ਹੜ੍ਹ ਹੋਣ, ਕੋਈ ਜੰਗ ਹੋਵੇ, ਕੋਈ ਯੁੱਧ ਹੋਵੇ। ਇਸੇ ਸਥਾਨ ਤੋਂ ਗੁਰੂ ਜੀ ਨੇ ਬਚਨ ਕੀਤੇ ਸੀ, 12 ਕੋਹ ਤੱਕ ਹਮੇਸ਼ਾ ਦੀਵਾ ਜਗਦਾ ਰਹੂਗਾ। ਉਸ ਦੀ ਉਦਾਹਰਨ ਇਹ ਹੈ, ਜਦੋਂ ਜੰਗ ਲੱਗੀ ਸੀ 84 ਵੇਲੇ, ਰਣਸੀਂਹ ਕਲਾਂ ਆਪਣੇ ਪਿੰਡ ਦੇ ਨਾਲ ਬੰਬ ਸੁੱਟਿਆ ਗਿਆ ਸੀ ਫੌਜ ਦੁਆਰਾ, ਪਾਕਿਸਤਾਨੀ ਫੌਜ ਦੁਆਰਾ, ਪਰ ਉਹ ਬੰਬ ਛੱਪੜ ਦੇ ਵਿੱਚ ਡਿੱਗ ਪਿਆ, ਇੱਕ ਵੀ ਇਨਸਾਨ ਦਾ ਨੁਕਸਾਨ ਨਹੀਂ ਹੋਇਆ ਸੀ। ਗੁਰੂ ਜੀ ਦੇ ਇੰਨੇ ਬਚਨ ਕੀਤੇ ਹੋਏ ਤੇ ਇੰਨੀ ਇਤਿਹਾਸਕ ਜਗ੍ਹਾ ਗੁਰੂ ਜੀ ਸਭ ਤੋਂ ਵੱਡੀ ਨੇੜੇ ਤੇੜੇ ਦੀ ਦੂਰ ਤੱਕ ਇਤਿਹਾਸਕ ਜਗ੍ਹਾ ਮੰਨੀ ਜਾਂਦੀ ਹੈ। ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਵੀ ਅਨੰਦਪੁਰ ਸਾਹਿਬ ਤੋਂ ਇੱਥੇ ਅੰਮ੍ਰਿਤ ਸੰਚਾਰ ਕੀਤਾ ਸੀ। ਉਹ ਪਹਿਲਾਂ ਅਨੰਦਪੁਰ ਸਾਹਿਬ ਕਰਨ ਤੋਂ ਬਾਅਦ ਦੂਜਾ ਇਹ ਸਥਾਨ ਆ ਜਿੱਥੇ ਆ ਕੇ ਅੰਮ੍ਰਿਤ ਸੰਚਾਰ ਕੀਤਾ ਸੀ। ਇਹ ਬਹੁਤ ਇਤਿਹਾਸਕ ਜਗ੍ਹਾ, ਇੱਥੋਂ ਹੀ ਜਫਰਨਾਮਾ ਲਿਖਿਆ ਸੀ ਔਰੰਗਜ਼ੇਬ, ਜਿਸ ਨੂੰ ਪੜ੍ਹ ਕੇ ਉਸ ਨੂੰ ਆਪਣੇ ਗੁਨਾਹਾਂ ਦਾ ਪਤਾ ਲੱਗਿਆ ਤੇ ਉਹ ਮਤਲਬ ਕਿ ਬਿਮਾਰ ਹੋ ਗਿਆ ਤੇ ਉਸ ਨੂੰ ਪਤਾ, ਉਹਨਾਂ ਨੇ ਗੁਰੂ ਜੀ ਨੇ ਇਹ ਲਿਖਿਆ ਸੀ ਵੀ ਤੇਰੇ ਧਰਮ ਦੇ ਮੁਤਾਬਕ ਜੋ ਤੂੰ ਗੁਨਾਹ ਕੀਤੇ ਆ, ਬੱਚਿਆਂ ਤੇ ਜ਼ੁਲਮ ਕੀਤੇ ਆ, ਬਜ਼ੁਰਗਾਂ ਤੇ ਕੀਤੇ ਆ, ਉਹ ਤੇਰੇ ਧਰਮ ਮੁਤਾਬਕ ਇਹ ਗੁਨਾਹ ਏ ਤੇ ਇਹਦੀ ਸਜ਼ਾ ਇਹ ਬਣਦੀ ਹੈ। ਤੇ ਜਦੋਂ ਔਰੰਗਜ਼ੇਬ ਨੂੰ ਚਾਨਣ ਹੋਇਆ ਵੀ ਹਾਂ ਵੀ ਮੇਰੇ ਧਰਮ ਮੁਤਾਬਕ ਇਹ ਗੁਨਾਹ ਕੀਤੇ ਮੈਨੇ ਸਜ਼ਾ, ਤਾਂ ਉਹ ਬਿਮਾਰ ਪੈ ਗਿਆ ਸੀ। ਉਸ ਤੋਂ ਬਾਅਦ ਉਸ ਸਾਰੀ ਸਲਤਨਤ ਉਸਦੀ ਖਤਮ ਹੋ ਗਈ ਸੀ।
ਇੱਥੋਂ ਨੇ ਇਹ ਵੀ ਬਚਨ ਕੀਤੇ ਵੀ ਚੜ੍ਹੀ ਆਵੇ ਤੇ ਲੱਥੀ ਜਾਵੇ।
ਜੀ। ਜੀ।
ਵੀ ਜੋ ਵੀ ਇੱਥੇ ਚੜ੍ਹ ਕੇ ਆਵੇਗਾ ਉਹ ਲਹਿ ਕੇ ਜਾਵੇ।
ਜੀ।
ਜਿਵੇਂ ਤੁਸੀਂ ਉਦਾਹਰਨ ਦਿੱਤੀ, ਉਸੇ ਤਰ੍ਹਾਂ ਹੀ 84 ਦੇ ਵਿੱਚ ਇੱਥੇ ਬਜ਼ੁਰਗ ਦੱਸਦੇ ਨੇ ਵੀ ਖਾੜਕੂ ਸਿੰਘ ਵੀ ਇੱਥੇ ਲੁਕੇ ਹੋਏ ਸੀ।
ਜੀ।
ਤੇ ਉਹਨਾਂ ਨੂੰ ਫੌਜ ਜਿਹੜੀ ਹੈ ਉਹ ਲੱਭਣ ਦੇ ਲਈ ਆਈ, ਪਰ ਪਾਤਸ਼ਾਹ ਜੀ ਦੇ ਉਪਦੇਸ਼, ਚੜ੍ਹੀ ਆਵੇ ਤੇ ਲੱਥੀ ਜਾਵੇ।
ਜੀ। ਜੀ।
ਪਰ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਉਸ ਸਮੇਂ, ਕਿਉਂਕਿ ਪਾਤਸ਼ਾਹ ਜੀ ਨੇ ਇੱਥੇ ਬਚਨ ਕੀਤੇ ਵੀ ਜੋ ਵੀ ਇੱਥੇ ਚੜ੍ਹ ਕੇ ਆਵੇਗਾ ਉਹ ਲਹਿ ਕੇ ਜਾਵੇ।
ਜੀ, ਜੀ। ਜੀ, ਇਹ gurudwara ਲੋਹਗੜ੍ਹ ਸਾਹਿਬ ਜਾਂ ਇਸ ਨੂੰ ਜਫਰਨਾਮਾ ਸਾਹਿਬ ਵੀ ਕਹਿ ਸਕਦੇ, ਮੇਨ ਗੇਟ ਹੈ। ਇਹ gurudwara ਸਾਹਿਬ ਦੀਨਾ ਸਾਹਿਬ ਦੀ ਧਰਤੀ ਤੇ ਸਥਿਤ ਹੈ। ਇਹ gurudwara ਸਾਹਿਬ ਜਿਵੇਂ ਕਿ ਗੁਰੂ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਏ ਸੀਗੇ, ਮਾਛੀਵਾੜੇ ਜੰਗਲਾਂ ਤੋਂ ਹੁੰਦੇ ਹੋਏ, ਆਲਮਗੀਰ ਹੁੰਦੇ ਹੋਏ, ਰਾਏਕੋਟ ਹੁੰਦੇ ਹੋਏ ਤੇ ਤਖਤੂਪੁਰਾ ਸਾਹਿਬ ਹੁੰਦੇ ਹੋਏ, ਧੂੜਕੋਟ ਹੁੰਦੇ ਹੋਏ, ਮਧੇਕੇ ਹੁੰਦੇ ਹੋਏ, ਇਹ ਸਾਰਾ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਹੋਇਆ। ਇਹ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਆਪਣਾ ਤਲਵੰਡੀ ਸਾਬੋ ਤੱਕ ਬਣਿਆ ਹੋਇਆ, ਜਿੱਥੋਂ ਦੀ ਗੁਰੂ ਗੁਰੂ ਲੰਘੇ ਸੀ ਉਹ ਉੱਥੇ ਮਾਰਗ ਬਣਿਆ, ਜਾਂ ਗੁਰੂ ਜੀ ਜਿਹੜੀ ਜਿਹੜੀ ਜਗ੍ਹਾ ਤੇ ਬਿਰਾਜਮਾਨ ਹੋਏ ਉਹ ਜਗ੍ਹਾ ਤੇ gurudwara ਸਾਹਿਬ ਸੁਸ਼ੋਭਿਤ ਹੈ। ਜਿਵੇਂ ਕਿ ਇਹ gurudwara ਸਾਹਿਬ ਲੋਹਗੜ੍ਹ ਸਾਹਿਬ ਜਾਂ ਜਫਰਨਾਮਾ ਸਾਹਿਬ ਕਹਿ ਸਕਦੇ ਦੀਨਾ ਸਾਹਿਬ ਦੀ ਧਰਤੀ ਤੇ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ gurudwara ਸਾਹਿਬ ਦੇ। ਇੱਥੇ ਹਰ ਰੋਜ਼ ਸੰਗਤ ਦੂਰ ਦੂਰ ਤੋਂ ਆਉਂਦੀ ਹੈ। ਤੁਸੀਂ ਦੇਖ ਰਹੇ ਹੋ ਭੈਣਾਂ ਬੀਬੀਆਂ ਆਈਆਂ ਨੇ ਤੇ ਹੋਰ ਵੀ ਸੰਗਤ ਕਾਫੀ ਆਉਂਦੀ ਹੈ, ਹਰ ਰੋਜ਼ ਦੀ ਤਰ੍ਹਾਂ ਇੱਥੇ ਆਉਂਦੇ ਨੇ, ਕਿਉਂਕਿ ਇੱਥੇ ਸੰਗਤ ਦੀ ਕੋਈ ਵੀ ਸੁੱਖ ਇੱਛਾ ਹੁੰਦੀ ਹੈ, ਪੂਰਨ ਹੁੰਦੀ ਹੈ। ਬਾਬਾ ਜੀ ਦੇ ਬਹੁਤ ਵਾਕ ਹੋਏ, ਇਸ ਤੋਂ ਵੱਡਾ ਇਤਿਹਾਸ ਕਿਤੇ ਨਹੀਂ ਹੈਗਾ।
ਤੁਸੀਂ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਵਾਂਗੇ, ਜਿਹੜੇ ਹੈੱਡ ਗ੍ਰੰਥੀ ਸਾਹਿਬ ਬਹੁਤ ਸੁਲਝੇ ਹੋਏ ਹੈੱਡ ਗ੍ਰੰਥੀ ਸਾਹਿਬ ਆ। ਆਪਾਂ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਇੱਥੇ ਕਦੋਂ ਤੋਂ ਸੇਵਾ ਨਿਭਾ ਰਹੇ ਹੋ?
ਸਾਨੂੰ ਤਕਰੀਬਨ 1.5 ਸਾਲ ਇੱਥੇ ਸੇਵਾ ਨਿਭਾਉਂਦਿਆਂ ਨੂੰ ਹੋ ਗਏ।
ਜੀ, 1.5 ਸਾਲ ਹੋ ਗਿਆ। ਤੇ ਇੱਥੇ ਸੰਗਤ ਭਾਰੀ ਮਾਤਰਾ ਚ ਕਾਫੀ ਆਉਂਦੀ ਹੈ, ਮਾਘੀ ਦੇ ਮੇਲੇ ਤੇ ਆਉਂਦੀ ਹੈ ਜਾਂ ਊਂ ਵੀ ਹਰ ਰੋਜ਼ ਆਉਂਦੇ ਨੇ?
ਹਾਂਜੀ, ਇੱਥੇ ਤਿੰਨ ਚਾਰ ਜਿਹੜੇ ਸਮਾਗਮ ਆ ਉਹ ਮੁੱਖ ਆ ਜੀ।
ਜੀ।
ਜਿਵੇਂ ਮੁਕਤਸਰ ਸਾਹਿਬ ਦੀ ਜਿਹੜੀ 40 ਮੁਕਤਿਆਂ ਦੀ ਯਾਦ ਦੇ ਵਿੱਚ ਮਾਘੀ ਦਾ ਜਿਹੜਾ ਦਿਹਾੜਾ ਮਨਾਇਆ ਜਾਂਦਾ, ਉਹਦੇ ਤੇ ਭਾਰੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ।
ਜੀ। ਜੀ।
ਤੇ ਹੋਰ ਵੀ ਜਿਹੜੇ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਨੇ ਉਹਨਾਂ ਤੇ ਸੰਗਤ ਆਉਂਦੀ ਹੈ ਜੀ।
ਜੀ ਜੀ।
ਤੇ ਡੇਲੀ ਵੀ ਹਰ ਰੋਜ਼ ਸੰਗਤ ਹੈ ਜਿਹੜੀ ਇੱਥੇ ਬਹੁਤ ਗਿਣਤੀ ਵਿੱਚ ਆਉਂਦੀ, ਕਿਉਂਕਿ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨ।
ਬਾਬਾ ਜੀ, ਮੈਂ ਤੁਹਾਨੂੰ ਇਸ ਪਵਿੱਤਰ ਜਗ੍ਹਾ ਦੇ ਇਤਿਹਾਸ ਬਾਰੇ ਪੁੱਛਣਾ ਚਾਹੂੰਗਾ, ਇਸ ਜਗ੍ਹਾ ਦਾ ਇਤਿਹਾਸ ਕੀ ਹੈ ਜੀ?
ਜੀ, ਪਾਤਸ਼ਾਹ ਜੀ ਜਦੋਂ ਮਾਛੀਵਾੜਾ ਤੋਂ ਹੁੰਦਿਆਂ ਹੋਇਆਂ ਜੀ, ਅਨੰਦਪੁਰ ਸਾਹਿਬ ਦੀਆਂ ਮਤਲਬ ਕਿ ਜੰਗ ਹੋਈ, ਉਸ ਤੋਂ ਬਾਅਦ ਮਾਛੀਵਾੜਾ ਦੀ ਉੱਥੋਂ ਪਾਤਸ਼ਾਹ ਜੀ ਹੁੰਦੇ ਹੋਏ ਕੰਡਿਆਂ ਦਾ ਸਫ਼ਰ ਤੈਅ ਕਰਦਿਆਂ ਹੋਇਆਂ ਆਲਮਗੀਰ, ਰਾਏਕੋਟ, ਲੰਮਾ ਜੱਟਪੁਰਾ, ਤਖਤੂਪੁਰਾ ਆਦਿ ਸਥਾਨਾਂ ਤੇ ਪਾਤਸ਼ਾਹ ਜੀ ਹੁੰਦੇ ਹੋਏ ਮਧੇਕੇ ਨਗਰ ਵਿਖੇ ਪਹੁੰਚਦੇ ਨੇ।
ਜੀ। ਜੀ। ਜੀ।
ਇੱਥੇ ਆਪਣੇ ਨੇੜੇ ਹੀ ਨਗਰ ਮਧੇਕੇ ਆ, ਜਿੱਥੇ gurudwara ਪਾਕਾ ਸਾਹਿਬ, ਇਤਿਹਾਸਕ gurudwara ਸਾਹਿਬ ਦਸਵੇਂ ਪਾਤਸ਼ਾਹ ਦਾ ਸੁਸ਼ੋਭਿਤ ਹੈ ਜੀ।
ਜੀ। ਜੀ।
ਤੇ ਉੱਥੋਂ ਜਦੋਂ ਦੀਨੇ ਪਿੰਡ ਦੀਆਂ ਸੰਗਤਾਂ ਨੂੰ ਪਤਾ ਲੱਗਦਾ ਤੇ ਜਿਹੜਾ ਰਾਏ ਜੋਧ, ਇਹਦੇ ਤਿੰਨ ਪੁੱਤਰੇ ਨੇ ਭਾਈ ਲਖਮੀਰ, ਭਾਈ ਸ਼ਮੀਰ ਤੇ ਭਾਈ ਤਖਤਮਲ।
ਜੀ। ਜੀ।
ਇਹ ਰਾਏ ਜੋਧ ਉਹ ਜਿਹੜਾ ਛੇਵੇਂ ਪਾਤਸ਼ਾਹ ਦੇ ਸਮੇਂ ਜਿਹਨੇ ਮਹਿਰਾਜ ਦੀ ਜੰਗ ਦੇ ਵਿੱਚ ਆਪਣੇ 1000 ਘੋੜਸਵਾਰ ਸੀ ਜਿਹੜੇ, ਉਹਨਾਂ ਦੇ ਨਾਲ ਪਾਤਸ਼ਾਹ ਜੀ ਦੀ ਮਦਦ ਕੀਤੀ।
ਜੀ।
ਤੇ ਪਾਤਸ਼ਾਹ ਜੀ ਦੇ ਦਰ ਦਾ ਜਿਹੜਾ ਸੇਵਕ ਸੀ।
ਜੀ।
ਤੇ ਸ਼ੁਰੂ ਤੋਂ ਹੀ ਇਹ ਪਰਿਵਾਰ ਸੀ ਜਿਹੜਾ ਉਹ ਗੁਰਸਿੱਖੀ ਨਾਲ ਜੁੜਿਆ ਹੋਇਆ ਸੀ, ਗੁਰੂ ਸਾਹਿਬਾਨਾਂ ਦੇ ਨਾਲ ਜੁੜੇ ਹੋਏ ਸੀ।
ਜੀ।
ਇਸੇ ਕਰਕੇ ਜਿਹੜੇ ਇਹਨਾਂ ਦੇ ਤਿੰਨ ਪੋਤਰੇ ਨੇ, ਭਾਈ ਲਖਮੀਰ, ਭਾਈ ਸ਼ਮੀਰ ਤੇ ਭਾਈ ਤਖਤਮਲ, ਇਹ ਤਿੰਨੇ ਕਿਉਂਕਿ ਇਹ ਇਲਾਕੇ ਦੇ ਮੋਢੀ ਸਨ ਇੱਥੋਂ ਦੇ, ਤੇ ਇਹ ਤਿੰਨੇ ਤੇ ਜਿੰਨੀਆਂ ਵੀ ਦੀਨਾ ਸਾਹਿਬ ਦੀਆਂ ਸੰਗਤਾਂ, ਸਾਰੀਆਂ ਸੰਗਤਾਂ ਮਿਲ ਕੇ ਮਧੇਕੇ ਨਗਰ ਵਿਖੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਜਾਂਦੀਆਂ।
ਜੀ। ਜੀ। ਜੀ।
ਤੇ ਉੱਥੇ ਜਾ ਕੇ ਪਾਤਸ਼ਾਹ ਜੀ ਕੋਲ ਫਰਿਆਦ ਕਰਦੀਆਂ ਵੀ ਸਤਿਗੁਰੂ ਜੀ, ਆਪ ਜੀ ਸਾਡੇ ਨਗਰ ਦੀਨਾ ਵਿਖੇ ਪਹੁੰਚ ਕੇ ਸਾਡੇ ਨਗਰ ਨੂੰ ਵੀ ਪਵਿੱਤਰ ਕਰੋ।
ਜੀ।
ਸਾਡੇ ਨਗਰ ਵਿਖੇ ਵੀ ਆਪਣੇ ਪਾਵਨ ਚਰਨ ਪਾਓ। ਤੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਉਪਦੇਸ਼ ਹੈ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਜਗ੍ਹਾ, ਉਹ ਧਰਤੀ, ਉਹ ਹਿਰਦਾ ਪਵਿੱਤਰ ਹੋ ਜਾਂਦਾ ਜਿੱਥੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਵਾਸਾ ਹੋ ਜਾਂਦਾ।
ਜੀ।
ਜਿੱਥੇ ਪਾਵਨ ਬਾਣੀ ਦਾ ਪ੍ਰਕਾਸ਼ ਹੋ ਜਾਂਦਾ, ਉਹ ਹਿਰਦਾ ਪਵਿੱਤਰ ਆ, ਉਹ ਜਗ੍ਹਾ ਪਵਿੱਤਰ ਹੋ ਜਾਂਦੀ। ਤੇ ਪਾਤਸ਼ਾਹ ਜੀ ਇਸ ਪਾਵਨ ਸਥਾਨ ਤੇ ਪਹੁੰਚਦੇ ਨੇ।
ਜੀ।
ਸੋ ਇੱਕ ਪਾਸੇ ਭਾਈ ਲਖਮੀਰ, ਭਾਈ ਸ਼ਮੀਰ ਪਾਤਸ਼ਾਹ ਜੀ ਨੂੰ ਇਹ ਬੇਨਤੀ ਕਰਦੇ ਵੀ ਆਪ ਜੀ ਸਾਡੇ ਮਹਿਲਾਂ ਵਿੱਚ ਆ ਕੇ ਰਹੋ।
ਜੀ।
ਕਿਉਂਕਿ ਉਹਨਾਂ ਨੇ ਆਪਣੇ ਘਰ ਠਹਿਰਨ ਲਈ ਪਾਤਸ਼ਾਹ ਜੀ ਲਈ ਬਣਾਏ ਹੋਏ ਸੀ, ਮਹਿਲ ਸੀ ਜਿਹੜੇ।
ਜੀ।
ਤੇ ਸਤਿਗੁਰੂ ਜੀ ਕਿਉਂਕਿ ਦਿਲਾਂ ਦੀਆਂ ਜਾਣਨ ਵਾਲੇ, ਜਿਹਦੇ ਬਾਰੇ ਬਾਣੀ ਨੇ ਕਿਹਾ ਵੀ ਪਾਤਸ਼ਾਹ ਜੀ ਅੰਤਰਜਾਮੀ, ਹਨਾ ਜੀ।
ਜੀ।
ਤੇ ਉਸੇ ਕਰਕੇ ਪਾਤਸ਼ਾਹ ਜੀ ਇਸ ਜਗ੍ਹਾ ਤੇ ਭਾਈ ਦੇਸੂ ਤਰਖਾਣ ਜਿਹੜਾ ਉਹਦਾ ਕੱਚਾ ਚੁਬਾਰਾ ਸੀ।
ਜੀ, ਇਸੇ ਜਗ੍ਹਾ ਤੇ ਜਿੱਥੇ ਆਪਾਂ gurudwara ਸਾਹਿਬ
ਅੱਜ ਕੱਲ gurudwara ਸਾਹਿਬ ਮੌਜੂਦ ਆ ਤੇ ਇੱਥੇ ਭਾਈ ਦੇਸੂ ਤਰਖਾਣ ਜਿਹੜਾ ਉਹਨਾਂ ਦਾ ਚੁਬਾਰਾ ਸੀ ਤੇ ਉੱਥੇ ਉਹ ਚੁਬਾਰੇ ਦੇ ਉੱਪਰ ਉਹਨਾਂ ਨੇ ਆਪਣੇ ਹੱਥੀਂ ਇੱਕ ਪਲੰਘ ਤਿਆਰ ਕਰਕੇ ਤੇ ਉਹ ਪਲੰਘ ਬਹੁਤ ਸੋਹਣਾ ਬਣਾ ਕੇ ਤੇ ਉਹਨਾਂ ਨੇ ਇਸ ਸਥਾਨ ਤੇ ਆਪਣੇ ਚੁਬਾਰੇ ਦੇ ਉੱਪਰ ਉਹਨੂੰ ਤਿਆਰ ਕੀਤਾ ਸੀ।
ਜੀ। ਜੀ। ਜੀ, ਉਹ ਗੁਰੂ ਜੀ ਵਾਸਤੇ ਪਲੰਘ ਮਤਲਬ ਕਿ ਤਿਆਰ ਕੀਤਾ ਸੀ।
ਜੀ, ਉਹਨਾਂ ਨੇ ਆਪ ਤਿਆਰ ਕੀਤਾ, ਪਰ ਉਹਨਾਂ ਦੇ ਭਾਵਨਾ ਮਨ ਦੀ ਮਤਲਬ ਕਿ ਜਦੋਂ ਤਿਆਰ ਹੋਇਆ ਤੇ ਮਨ ਦੀ ਭਾਵਨਾ ਹੋਈ ਵੀ ਮੈਂ ਇਹ ਘਰ ਵਰਤੋਂ ਲਈ ਨਹੀਂ ਵਰਤਣਾ ਵੀ ਇਹ ਪਲੰਘ ਤੇ ਆ ਕੇ ਸਤਿਗੁਰੂ ਜੀ ਇਸ ਪਲੰਘ ਤੇ ਆ ਕੇ ਬਿਰਾਜਮਾਨ ਹੋਣ।
ਜੀ, ਜੀ, ਉਹਨਾਂ ਦੀ ਦਿਲੀ ਇੱਛਾ।
ਹਾਂਜੀ, ਗੁਰੂ ਵੀ ਪ੍ਰੇਮ ਦਾ ਹੀ ਭੁੱਖਾ, ਉਸੇ ਪ੍ਰੇਮ ਦੇ ਵਿੱਚ ਭਿੱਜ ਕੇ ਕਲਗੀਧਰ ਪਾਤਸ਼ਾਹ ਇਸ ਪਾਵਨ ਸਥਾਨ ਤੇ ਪਹੁੰਚਦੇ ਨੇ ਤੇ ਭਾਈ ਦੇਸੂ ਤਰਖਾਣ ਉਹਦੇ ਚੁਬਾਰੇ ਦੇ ਵਿੱਚ ਆ ਕੇ ਉਸ ਪਲੰਘ ਤੇ ਆ ਕੇ ਬਿਰਾਜਮਾਨ ਹੁੰਦੇ। 3 ਮਹੀਨੇ ਤੇ 13 ਦਿਨ ਸਤਿਗੁਰੂ ਜੀ ਇਸ ਜਗ੍ਹਾ ਤੇ ਰਹਿ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ, ਜਿੱਥੋਂ ਦੂਰੋਂ ਦੂਰੋਂ ਕਿਉਂਕਿ ਸੰਗਤਾਂ ਇਸ ਜਗ੍ਹਾ ਤੇ ਆਉਂਦੀਆਂ, ਪਰ ਇਸ ਜਗ੍ਹਾ ਤੇ ਆ ਕੇ ਸਤਿਗੁਰੂ ਜੀ ਨੇ ਦੱਸਿਆ, ਔਰੰਗਜ਼ੇਬ ਨੂੰ ਇੱਥੋਂ ਖੱਤ ਲਿਖਿਆ ਤੇ ਬਕਾਇਦਾ ਇਹ ਦੱਸਿਆ ਵੀ ਮੈਂ ਦੀਨਾ ਕਾਂਗੜ ਦੀ ਧਰਤੀ ਤੇ ਆ, ਜਿਹਦੇ ਵਿੱਚ ਜਫਰਨਾਮੇ ਦੇ ਵਿੱਚ ਵੀ ਸਤਿਗੁਰਾਂ ਨੇ ਇਹ ਸ਼ੇਰ ਲਿਖਿਆ ਕਿ ਤਸਰੀਫ ਦਰ ਕਸਬਾ ਕਾਂਗੜ ਕੁਨਦ ਵਜਾਂ ਪਸ ਮੁਲਾਕਾਤ ਬਾਹਮ ਸ਼ਬਦ, ਵੀ ਔਰੰਗਜ਼ੇਬ ਤੂੰ, ਮੈਂ ਕਾਂਗੜ ਦੀ ਧਰਤੀ ਤੇ ਆ, ਦੀਨਾ ਕਾਂਗੜ ਇੱਥੇ ਮੈਂ ਬਿਰਾਜਮਾਨ ਆ, ਜੇ ਤੂੰ ਇੱਥੇ ਆਵੇਂ ਤੇ ਆਪਣੀ ਆਪਸ ਦੇ ਵਿੱਚ ਮੁਲਾਕਾਤ ਹੋ ਜਾਵੇ ਤੇ ਤੈਨੂੰ ਮੈਂ ਦੱਸਾਂ ਵੀ ਅਸਲੀ ਧਰਮੀ ਕੌਣ ਹੁੰਦਾ।
ਜੀ, ਜੀ
ਅਸਲੀ ਧਰਮੀ ਉਹ ਨਹੀਂ ਵੀ ਜਿਹੜਾ ਬਜ਼ੁਰਗਾਂ ਤੇ ਜਾਂ ਬੱਚਿਆਂ ਤੇ ਜ਼ੁਲਮ ਕਰਦਾ, ਅਸਲੀ ਧਰਮੀ ਤੇ ਉਹ ਆ, ਅਸਲੀ ਰਾਜਾ ਤੇ ਉਹ ਆ ਜਿਹੜੇ ਆਪਣੀ ਪਰਜਾ ਦੀ ਸਾਂਭ ਕਰਦਾ। ਕਿਉਂਕਿ ਔਰੰਗਜ਼ੇਬ ਦੇ ਨਾਂ ਦਾ ਜੇਕਰ ਆਪਾਂ ਮਤਲਬ ਦੇਖੀਏ ਤੇ ਤਖਤ ਦਾ ਤਾਜ, ਪਰ ਸਤਿਗੁਰਾਂ ਨੇ ਜਫਰਨਾਮੇ ਦੇ ਵਿੱਚ ਕਿਹਾ ਵੀ ਔਰੰਗਜ਼ੇਬ ਤੂੰ ਤਾਂ ਆਪਦੇ ਨਾਂ ਤੇ ਵੀ ਇੱਕ ਥੱਬਾ ਵੀ ਤੂੰ ਆਪਦੇ ਨਾਂ ਦਾ ਵੀ, ਨਾਂ ਨੂੰ ਵੀ ਦਾਗ ਲਾਇਆ ਤੇ ਤੂੰ ਮੁਹੰਮਦ ਸਾਹਿਬ ਦੇ ਇੱਕ ਅਕੀਦੇ ਤੇ ਵੀ ਚੱਲਣ ਵਾਲਾ ਨਹੀਂ।
ਜੀ, ਜੀ,
ਕਿਉਂਕਿ ਸਤਿਗੁਰਾਂ ਨੇ ਜਫਰਨਾਮੇ ਦੇ ਵਿੱਚ ਲਿਖਿਆ ਵੀ ਮੁਹੰਮਦ ਸਾਹਿਬ ਨੇ ਜਿਹੜੇ ਉਹ ਕਹਿੰਦੇ ਨੇ ਇਸਲਾਮ ਦੇ ਵਿੱਚ ਇਹ ਕਹਿੰਦੇ ਨੇ ਵੀ ਜਿਹੜਾ ਬਜ਼ੁਰਗਾਂ ਤੇ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਦੂਜਿਆਂ ਤੇ ਜ਼ੁਲਮ ਨਹੀਂ ਕਰਨਾ।
ਜੀ, ਹਾਂ, ਛੋਟੇ ਬੱਚਿਆਂ ਤੇ ਗੁਰੂ ਤੇ ਉਹਨਾਂ ਨੇ ਨੀਹਾਂ ਚਿਣਵਾ ਦਿੱਤੇ ਸੀ, ਬਹੁਤ ਵੱਡਾ ਜ਼ੁਲਮ ਕੀਤਾ।
ਜ਼ੁਲਮ ਕੀਤਾ ਸੀ। ਤੇ ਹੋਰ ਵੀ ਭੁੱਖੇ ਭਾਣੇ ਸਿੱਖਾਂ ਦੇ ਉੱਪਰ ਮਤਲਬ ਵੀ ਕੁਰਾਨ ਦੀਆਂ ਸੌਹਾਂ ਖਾ ਕੇ ਤੇ ਗਊ ਦੀਆਂ ਸੌਹਾਂ ਖਾ ਕੇ ਸਤਿਗੁਰਾਂ ਨੇ ਉਹ ਕੁਰਾਨ ਦੀ ਸਹੁੰ ਸੀ ਉਹ ਵੀ ਆਪਣੇ ਮਤਲਬ ਵੀ ਕਮਰ ਕੱਸੇ 'ਚ ਸਾਂਭ ਕੇ ਰੱਖੀ, ਜਿਹਦੇ ਬਾਰੇ ਜਫਰਨਾਮੇ 'ਚ ਵੀ ਸਤਿਗੁਰਾਂ ਨੇ ਜ਼ਿਕਰ ਕੀਤਾ ਤੇ ਔਰੰਗਜ਼ੇਬ ਨੂੰ ਇਹ ਕਿਹਾ ਵੀ ਮੁਹੰਮਦ ਸਾਹਿਬ ਦੇ ਤੂੰ ਅਕੀਦੇ ਤੇ ਵੀ ਚੱਲਣ ਵਾਲਾ ਨਹੀਂ, ਕਿਉਂਕਿ ਮੁਹੰਮਦ ਸਾਹਿਬ ਕਹਿੰਦੇ ਨੇ ਵੀ ਕਿਸੇ ਤੇ ਜ਼ੁਲਮ ਨਹੀਂ ਕਰਨਾ, ਸਾਰਿਆਂ ਨੂੰ ਆਪਣੀ ਪਰਜਾ ਨੂੰ ਸਾਂਭਣਾ ਤੇ ਸਤਿਗੁਰਾਂ ਨੇ ਇਹ ਜਫਰਨਾਮੇ ਦੇ ਜਦੋਂ ਇਹ ਬੋਲ ਔਰੰਗਜ਼ੇਬ ਨੇ ਸੁਣੇ ਤੇ ਉਦੋਂ ਔਰੰਗਜ਼ੇਬ ਨੂੰ ਜਦੋਂ ਉਹਦੀ ਲੜਕੀ ਨੇ ਪੜ੍ਹ ਕੇ ਸੁਣਾਏ ਜ਼ੈਬੁਨਿਸਾ ਨੇ, ਤੇ ਉਸ ਸਮੇਂ ਉਹਨੂੰ ਪਸ਼ਚਾਤਾਪ ਹੋਇਆ।
ਜੀ, ਜੀ। ਜੀ। ਜੀ।
ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਦੇ ਹੱਥ ਸਤਿਗੁਰੂ ਜੀ ਇੱਥੋਂ ਜਫਰਨਾਮਾ ਭੇਜਦੇ ਨੇ ਔਰੰਗਜ਼ੇਬ ਦੇ ਕੋਲ ਦੱਖਣ ਦੇ ਵੱਲ, ਔਰੰਗਾਬਾਦ ਜਿੱਥੇ ਉਹ ਲੈ ਕੇ ਜਾਂਦੇ ਨੇ।
ਜੀ। ਜੀ। ਜੀ।
ਤੇ ਉੱਥੇ ਜਦੋਂ ਉਹਦੀ ਲੜਕੀ ਪੜ੍ਹ ਕੇ ਸੁਣਾਉਂਦੀ ਹੈ ਤੇ ਉਦੋਂ ਪਸ਼ਚਾਤਾਪ ਹੁੰਦਾ। ਅਸਲ ਦੇ ਵਿੱਚ ਸਤਿਗੁਰਾਂ ਨੇ ਸ਼ੀਸ਼ਾ ਦਿਖਾਇਆ ਕਿ ਅਸਲ ਦੇ ਵਿੱਚ ਤੂੰ ਹੈ ਕੀ।
ਜੀ।
ਜਿਵੇਂ ਸ਼ੀਸ਼ੇ ਦੇ ਵਿੱਚ ਆਪਾਂ ਆਪਣਾ ਮੁੱਖ ਦੇਖਦੇ ਹਾਂ,
ਉਹਦੇ ਗੁਨਾਹ ਦੱਸੇ ਵੀ ਤੇਰੇ ਧਰਮ ਦੇ ਹਿਸਾਬ ਨਾਲ ਤੇਰੇ ਗੁਨਾਹ ਹੈ,
ਕਿ ਤੂੰ ਹੈ ਕੀ ਅਸਲ ਦੇ ਵਿੱਚ।
ਜੀ।
ਜਦੋਂ ਇਹ ਚੀਜ਼ ਦੱਸੀ ਔਰੰਗਜ਼ੇਬ ਨੂੰ ਤੇ ਉਹਨੂੰ ਆਪਣੇ ਗੁਨਾਹਾਂ ਦਾ, ਆਪਣੇ ਕੀਤੇ ਕੁਕਰਮਾਂ ਦਾ ਜਿਹੜਾ ਪਸ਼ਚਾਤਾਪ ਹੋਇਆ, ਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਉਹ ਮਤਲਬ ਕਿ ਦਿਨੋਂ ਦਿਨ ਬਿਮਾਰ ਹੋਣ ਲੱਗ ਗਿਆ। ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਜਿੱਥੇ ਸਤਿਗੁਰਾਂ ਨੇ 14 ਜੰਗਾਂ ਲੜੀਆਂ, 14 ਜੰਗਾਂ ਦੇ ਵਿੱਚ ਦੁਸ਼ਮਣਾਂ ਦਾ ਮੁਕਾਬਲਾ ਤਲਵਾਰ ਦੇ ਨਾਲ ਕੀਤਾ, ਉੱਥੇ ਕਲਮ ਦੇ ਨਾਲ ਵੀ ਹਕੂਮਤਾਂ ਢਹਿ ਢੇਰੀ ਕਰ ਦਿੱਤੀਆਂ।
ਜੀ ਜੀ।
ਜਿਹੜਾ ਬਾਦਸ਼ਾਹ ਕਿਸੇ ਤੋਂ
ਬਾਦਸ਼ਾਹ ਮਤਲਬ ਕਿ ਖੱਤ ਪੜ੍ਹ ਕੇ ਬਿਮਾਰ ਪੈ ਗਿਆ ਵੀ ਉਹਨੂੰ ਆਪਣੇ ਗੁਨਾਹਾਂ ਦਾ ਪਤਾ ਲੱਗ ਗਿਆ।
ਜੀ, ਪਸ਼ਚਾਤਾਪ ਹੋਇਆ, ਆਖਰੀ ਸਮੇਂ
ਪਸ਼ਚਾਤਾਪ ਉਹਦੀ ਸਾਰੀ ਸਲਤਨਤ ਖਤਮ ਹੋ ਗਈ।
ਜੀ, ਉਹਦੇ ਆਖਰੀ ਸਮੇਂ ਤੱਕ ਵੀ ਉਹ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੀ ਲੋਚਾ ਰੱਖਦਾ ਸੀ, ਸਤਿਗੁਰੂ ਜੀ ਮੈਨੂੰ ਮਿਲੋ।
ਜੀ।
ਪਰ ਸਤਿਗੁਰੂ ਜੀ ਨੂੰ ਜਦੋਂ ਇਹ ਪਤਾ ਲੱਗਾ ਵੀ ਔਰੰਗਜ਼ੇਬ ਮਿਲਣਾ ਚਾਹੁੰਦਾ, ਤੇ ਪਾਤਸ਼ਾਹ ਜੀ ਇੱਥੋਂ ਤੱਕ, ਕਿਉਂਕਿ ਜਿਹੜਾ ਗੁਰੂ ਹੈ, ਗੁਰੂ ਦੇ ਕੋਲ ਇਹ ਸਿਧਾਂਤ ਹੈ ਵੀ ਗੁਰੂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਦਾ।
ਜੀ। ਜੀ। ਜੀ।
ਜਿਹੜਾ ਗੁਰੂ ਹੈ ਨਾ, ਤੇ ਸਤਿਗੁਰਾਂ ਦੀ ਬਾਣੀ ਵੀ ਉਪਦੇਸ਼ ਕਰਦੀ ਹੈ ਵੀ ਗੁਰੂ ਹੈ ਜਿਹੜਾ, ਗੁਰੂ ਹਮੇਸ਼ਾ ਹੀ ਬਖਸ਼ਣਹਾਰ ਹੈ।
ਜੀ। ਜੀ।
ਤੇ ਗੁਰੂ ਸਾਹਿਬ ਜੀ ਫਿਰ ਵੀ ਮਤਲਬ ਕਿ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਬਾਅਦ ਦੱਖਣ ਵੱਲ ਨੂੰ ਰਵਾਨਾ ਹੁੰਦੇ, ਉਹਦਾ ਕਾਰਨ ਇਹ ਸੀ, ਆਪਾਂ ਜਦੋਂ ਪੜ੍ਹਦੇ ਹਾਂ ਇਤਿਹਾਸ ਨੂੰ ਤੇ ਡਾਕਟਰ ਗੰਡਾ ਸਿੰਘ ਕਹਿੰਦੇ ਵੀ ਉਦੋਂ ਰਵਾਨਾ ਹੋਣ ਦਾ ਇਹ ਕਾਰਨ ਸੀ ਵੀ ਔਰੰਗਜ਼ੇਬ ਨੂੰ ਮਿਲਣ ਦੇ ਲਈ ਗੁਰੂ ਸਾਹਿਬ ਜਾ ਰਹੇ ਸੀ।
ਜੀ।
ਪਰ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਸਿੱਖ ਤੋਂ ਪਤਾ ਲੱਗਦਾ ਵੀ ਔਰੰਗਜ਼ੇਬ ਇੱਥੋਂ ਰੁਖਸਤ ਹੋ ਗਿਆ, ਵੀ ਉਹਦੀ ਮੌਤ ਹੋ ਗਈ। ਇਸ ਪਾਵਨ ਸਥਾਨ ਤੇ ਸਤਿਗੁਰੂ ਜੀ 3 ਮਹੀਨੇ ਤੇ 13 ਦਿਨ ਦੇ ਲਗਭਗ ਰਹੇ। 22 ਪੋਹ ਨੂੰ ਇਸ ਸਥਾਨ ਤੇ ਆਏ ਤੇ 4 ਵਿਸਾਖ ਨੂੰ ਇਸ ਸਥਾਨ ਤੋਂ ਸਤਿਗੁਰੂ ਜੀ ਜਾਂਦੇ ਨੇ 1705 ਈਸਵੀ।
ਜੀ।
ਤੇ ਬਿਕਰਮੀ ਦੀ ਗੱਲ ਕਰੀਏ 1762 ਬਿਕਰਮੀ ਉਦੋਂ ਸਤਿਗੁਰੂ ਜੀ ਇੱਥੋਂ ਰਵਾਨਾ ਹੁੰਦੇ ਨੇ।
ਜੀ।
3 ਮਹੀਨੇ 13 ਦਿਨ ਇੱਥੇ ਬਖਸ਼ਿਸ਼ਾਂ ਕਰਦੇ ਨੇ।
ਜੀ।
ਭਾਈ ਸ਼ਮੀਰ ਹੈ, ਉਹਨੂੰ ਇੱਕ ਕਟਾਰ ਹੈ ਜਿਹੜੀ ਉਹ ਭੇਟ ਕਰਦੇ ਨੇ।
ਜੀ।
ਤੇ ਨਾਲ ਹੀ ਇੱਥੋਂ ਮਤਲਬ ਕਿ ਜਿੰਨੇ ਵੀ ਸਿੱਖ ਨੇ ਉਹਨਾਂ ਨੂੰ ਬਖਸ਼ਿਸ਼ਾਂ ਕਰਦੇ ਨੇ। ਇੱਥੋਂ ਦੀ ਜਿਹੜੀ ਮਾਲਵੇ ਦੀ ਧਰਤੀ ਆ ਉਹਨੂੰ ਅੰਨ ਪੈਦਾ ਕਰਨ ਵਾਲੀ ਧਰਤੀ, ਇੱਥੋਂ ਦੀਆਂ ਧੀਆਂ ਨੂੰ ਵਰ ਦਿੰਦੇ ਕਿ ਜਿਹੜੇ ਘਰ ਜਾਣਗੀਆਂ ਉੱਥੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਹੋਵੇਗੀ। ਇਹ ਸਤਿਗੁਰਾਂ ਨੇ ਇਸ ਪਾਵਨ ਸਥਾਨ ਤੇ ਉਪਦੇਸ਼ ਦਿੱਤੇ।
ਉਪਦੇਸ਼ ਦਿੱਤੇ ਧਰਤੀ ਨੂੰ ਜੀ।
ਜੀ। ਤੇ ਅਨੰਦਪੁਰ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਅੰਮ੍ਰਿਤ ਸੰਚਾਰ ਆ ਉਹ ਇਸ ਧਰਤੀ ਤੇ ਹੁੰਦਾ, ਜਿਹੜਾ ਸਤਿਗੁਰੂ ਜੀ ਆਪਣੇ ਹੱਥੀਂ ਅੰਮ੍ਰਿਤ ਦਾ ਵਾਟਾ ਤਿਆਰ ਕਰਦੇ।
ਜੀ ਜੀ।
ਇਸ ਸਥਾਨ ਤੇ ਜਿਹਦੇ ਚ ਭਾਈ ਦੇਸੂ ਤੇ ਅਨੇਕਾਂ ਸਿੱਖ ਨੇ ਜਿਹੜੇ ਅੰਮ੍ਰਿਤ ਪਾਨ ਕਰਦੇ ਨੇ। ਇੱਥੇ ਸਤਿਗੁਰੂ ਜੀ ਗੱਤਕਾ ਵੀ ਸਿੱਖਾਂ ਨੂੰ ਸਿਖਾਉਂਦੇ ਨੇ। ਉਸ ਤੋਂ ਬਾਅਦ ਮੁਕਤਸਰ ਸਾਹਿਬ ਦੀ ਜਿਹੜੀ ਜੰਗ ਹੈ ਉਹਦੀ ਰਣਨੀਤੀ ਇੱਥੋਂ ਹੀ ਬਣਦੀ। ਸਤਿਗੁਰੂ ਜੀ ਇਸ ਸਥਾਨ ਤੋਂ ਬਾਅਦ ਮੁਕਤਸਰ ਸਾਹਿਬ ਵੱਲ ਰਵਾਨਾ ਹੁੰਦੇ।
ਸੋ ਬਾਬਾ ਜੀ ਨੇ ਆਪਾਂ ਨੂੰ ਇਤਿਹਾਸ ਦੱਸਿਆ ਤੇ ਇਤਿਹਾਸ ਨਾਲ ਜੁੜੇ ਰਹੋ ਤੁਸੀਂ। ਅਸੀਂ ਅੱਗੇ ਵੀ ਹੋਰ ਜਿਹੜੇ ਇਤਿਹਾਸਕ ਗੁਰਦੁਆਰੇ ਦਿਖਾਉਂਦੇ ਰਹਾਂਗੇ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦਰਸ਼ਨ ਕਰਾਉਣੇ ਆ ਭਾਈ ਦੇਸੂ ਜੀ, ਜਿਹੜੇ ਬੜੇ ਲੰਬੇ ਸਮੇਂ ਤੋਂ ਗੁਰੂ ਜੀ ਦੀ ਉਡੀਕ ਕਰ ਰਹੇ ਸੀ ਵੀ ਉਹਨਾਂ ਨੇ ਇੱਕ ਪਲੰਘ ਬਣਾਇਆ ਸੀ, ਉਸ ਦੇ ਉੱਪਰ ਕਿਸੇ ਨੂੰ ਬੈਠਣ ਨਹੀਂ ਦਿੱਤਾ ਜਾਂਦਾ, ਆਪ ਵੀ ਨਹੀਂ ਬੈਠਦੇ, ਕਿਉਂਕਿ ਉਹਨਾਂ ਦੇ ਮਨ ਦੀ ਇੱਛਾ ਸੀ ਵੀ ਗੁਰੂ ਜੀ ਇਸੇ ਪਲੰਘ ਤੇ ਆ ਕੇ ਬੈਠਣ, ਹੋਰ ਕੋਈ ਨਹੀਂ ਬੈਠ ਸਕਦਾ। ਸੋ ਗੁਰੂ ਜੀ ਦਿਲਾਂ ਦੀਆਂ ਜਾਣਨ ਵਾਲੇ ਸੀ, ਜਾਨੀ ਜਾਣ ਸੀ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਭਾਈ ਦੇਸੂ ਜੀ ਨੇ ਜਿਹੜੇ ਪਲੰਘ ਬਣਾਇਆ ਸੀ ਉਸੇ ਤਰ੍ਹਾਂ ਸਜਾਇਆ ਗਿਆ। ਇੱਥੇ ਗੁਰੂ ਜੀ ਆ ਕੇ ਬਿਰਾਜਮਾਨ ਹੋਏ ਸੀ, ਉਹਦੇ ਦਿਲ ਦੀ ਇੱਛਾ ਪੂਰੀ ਹੋਈ ਸੀ।
ਭਾਈ ਸ਼ਮੀਰ ਤੇ ਭਾਈ ਤਖਤਮਲ।
ਹਾਂ, ਉਹਨਾਂ ਨੇ ਆਪਣੇ ਘਰ ਬੈਠਣ ਦਾ, ਰਹਿਣ ਦਾ ਪ੍ਰਬੰਧ ਕੀਤਾ ਸੀ ਗੁਰੂ ਜੀ ਦਾ। ਪਰ ਉਹਨਾਂ ਨੇ, ਗੁਰੂ ਜੀ ਨੇ ਜਾਣਨ ਵਾਲੇ ਸੀ, ਭਾਈ ਦੇਸੂ ਜੀ ਉਹਨਾਂ ਦੀ ਉਡੀਕ ਕਰ ਰਹੇ ਸੀ ਲੰਬੇ ਸਮੇਂ ਤੋਂ ਕਿ ਉਹਨਾਂ ਲਈ ਪਲੰਘ ਬਣਾਇਆ, ਗੁਰੂ ਜੀ ਆ ਕੇ ਬੈਠਣਗੇ।
ਜੀ ਜੀ ਜੀ
ਤਾਂ ਗੁਰੂ ਜੀ ਜਾਣਨ ਵਾਲੇ ਸੀ ਤੇ ਗੁਰੂ ਜੀ ਨੇ ਕਿਹਾ ਭਾਈ ਦੇਸੂ ਜੀ ਦੇ ਘਰ ਜਾਣਾ ਹੈ।
ਜੀ ਜੀ ਬਿਲਕੁਲ।
ਇੱਥੇ ਆ ਕੇ ਬਿਰਾਜਮਾਨ ਹੋਏ ਸੀ, ਦਿਖਾਇਆ।
ਪਾਤਸ਼ਾਹ ਜੀ ਇੱਥੇ ਉਸ ਸਥਾਨ ਇੱਥੇ ਆ ਕੇ ਬਿਰਾਜਮਾਨ ਹੋਏ ਤੇ ਉਹ ਮਨ ਦੀ ਭਾਵਨਾ ਨੂੰ ਸਮਝਦਿਆਂ ਹੋਇਆਂ ਤੇ ਸਤਿਗੁਰੂ ਜੀ ਇੱਥੇ ਆ ਕੇ ਬਿਰਾਜਮਾਨ ਹੋਏ ਸੀ ਇਸ ਸਥਾਨ ਤੇ।
ਜੀ। ਜੀ।
ਉਸੇ ਤਰ੍ਹਾਂ ਹੀ ਇਹ ਚੁਬਾਰੇ ਦੇ ਉੱਪਰ ਅੱਜ ਕੱਲ ਦਿੱਖ ਦਿੱਤੀ ਗਈ ਕਿ ਸਤਿਗੁਰੂ ਜੀ ਇਸੇ ਤਰ੍ਹਾਂ ਜਿਵੇਂ ਚੁਬਾਰੇ ਚੋਂ ਆਏ ਸੀ, ਕਿਉਂਕਿ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੈ ਇਮਾਰਤ ਦੀ, ਉਹ 1980 ਦੇ ਲਗਭਗ ਦੁਬਾਰਾ ਇਮਾਰਤ ਦੀ ਸੇਵਾ ਕੀਤੀ ਗਈ ਸੀ।
ਜੀ। ਜੀ, ਪੁਰਾਣੀ ਹੋ ਚੁੱਕੀ ਸੀ ਇਮਾਰਤ। ਜਹਾਜ਼ ਜਾਂ ਕਿਸੇ ਦੀ ਬਾਹਰ ਜਾਣ ਦੀ ਇੱਛਾ ਹੁੰਦੀ ਹੈ, ਕਲੋਜ਼ ਤੋਂ ਦਿਖਾ ਦਿਓ ਵੀਰੇ। ਹਾਂ, ਉਹ ਜਹਾਜ਼ ਦੇ ਚੜਾ ਕੇ ਜਾਂਦੇ, ਜਾਂ ਕੋਈ ਤੰਦਰੁਸਤ ਹੋਣ ਲਈ ਮੇਰੇ ਹਿਸਾਬ ਨਾਲ ਜੋ ਘੋੜੇ ਦਿੱਤੇ ਹੋਏ ਆ ਨਾ।
ਜੀ ਜੀ ਜੀ।
ਵੀ ਆਹ ਦੇਖੋ, ਦਰਸ਼ਨ ਕਰਾਉਣੇ ਆ ਤੁਹਾਨੂੰ ਵੀ ਆਪਣੀ ਤੰਦਰੁਸਤੀ ਵਾਸਤੇ ਕੋਈ ਸੁੱਖ ਸੁੱਖ ਦਾ, ਕੋਈ ਵੀ ਸੁੱਖ ਸੁੱਖ ਦਾ ਆਪਣੇ ਮਨ ਦੀ ਇੱਛਾ ਹੁੰਦੀ ਹੈ ਤੇ ਜੀ।
ਇਹ ਸ਼ਬਦ ਹੈ ਜੀ, ਜਿਵੇਂ ਇਹ ਜਫਰਨਾਮੇ ਦੀ ਇਹ ਪੰਕਤੀ ਲਿਖੀ ਹੈ, ਚੂੰ ਕਾਰ ਅਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਜੀ। ਜੀ।
ਸਤਿਗੁਰੂ ਜੀ ਇੱਥੇ ਕਹਿ ਰਹੇ ਨੇ ਕਿ ਔਰੰਗਜ਼ੇਬ ਵੀ ਮੈਨੂੰ ਤਲਵਾਰ ਚੁੱਕਣੀ ਪਈ, ਵੀ ਮੈਂ ਚਾਹੁੰਦਾ ਨਹੀਂ ਸੀ ਵੀ ਤਲਵਾਰ ਚੁੱਕਣੀ, ਪਰ ਜਦੋਂ ਜ਼ੁਲਮ ਦੀ ਇੰਤਹਾ ਹੋ ਗਈ, ਉਸ ਤੋਂ ਬਾਅਦ ਮੈਨੂੰ ਤਲਵਾਰ ਚੁੱਕਣੀ ਪਈ।
ਜੀ। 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 ਜੀ।
ਵੀ ਨਹੀਂ ਤਾਂ ਮੇਰਾ ਕੋਈ ਆਪਣਾ ਨਿੱਜੀ ਹੱਕ ਨਹੀਂ ਸੀ ਕਿ ਮੈਂ ਤਲਵਾਰ ਚੱਕਾਂ ਪਰ ਜਦੋਂ ਜ਼ੁਲਮ ਦਾ ਕਰਨ ਦੇ ਲਈ ਤਲਵਾਰ ਚੁੱਕਣੀ ਸਤਿਗੁਰੂ ਤਾਂ ਕਰਕੇ ਸਤਿਗੁਰਾਂ ਨੇ ਵੀ ਤਲਵਾਰ ਨੂੰ ਹੱਥ ਪਾਇਆ।
ਜੀ। ਜ਼ੁਲਮ ਦਾ ਨਾਸ਼ ਕਰਨ ਲਈ ਜੀ ਜੈ ਜੀ। ਬਾਬਾ ਜੀ, ਹੋਰ ਕਿਹੜੇ ਕਿਹੜੇ ਦਿਹਾੜੇ ਤੇ ਸੰਗਤਾਂ ਇੱਥੇ ਇਕੱਤਰ ਹੁੰਦੀਆਂ ਨੇ ਜੀ?
ਜੀ, ਇੱਥੇ ਗੁਰੂ ਸਾਹਿਬਾਨਾਂ ਦੇ ਜਿੰਨੇ ਗੁਰਪੁਰਬ ਨੇ, ਉਹਨਾਂ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ।
ਜੀ।
ਹਰ ਮਹੀਨੇ ਦੀ ਸੰਗਰਾਂਦ ਹੈ ਜਿਹੜੀ, ਇਸ ਦਿਹਾੜੇ ਤੇ ਉਹ ਸੰਗਰਾਂਦ ਵੀ ਮਨਾਈ ਜਾਂਦੀ।
ਜੀ। ਜੀ।
ਤੇ ਇੱਕ ਜਿਹੜਾ ਜਫਰਨਾਮਾ ਦਿਵਸ ਹੈ, ਪਿਛਲੇ 2 ਸਾਲਾਂ ਤੋਂ ਇਹ ਜਫਰਨਾਮਾ ਦਿਵਸ ਜਿਹੜਾ ਇਸ ਪਾਵਨ ਸਥਾਨ ਤੇ ਗੁਰੂ ਸਾਹਿਬ ਜੀ ਦੇ ਜਫਰਨਾਮੇ ਨੂੰ ਮੁੱਖ ਰੱਖਦਿਆਂ ਹੋਇਆਂ ਸਮਰਪਿਤ ਜਿਹੜਾ ਹੈ, ਉਹ ਸਮਾਗਮ ਕਰਵਾਇਆ ਜਾਂਦਾ।
ਜੀ। ਉਹ ਸਮਾਗਮ ਦੀ ਤਰੀਕ ਕੀ ਹੈ ਬਾਬਾ ਜੀ?
ਫਰਵਰੀ ਮਹੀਨੇ ਦੇ ਵਿੱਚ ਉਹ ਸਮਾਗਮ ਜਿਹੜਾ ਕਰਵਾਇਆ ਜਾਂਦਾ ਜੀ। ਆਉਣ ਵਾਲੀ ਜਿਹੜੀ ਫੱਗਣ ਦੇ ਮਹੀਨੇ ਦੀ ਸੰਗਰਾਂਦ ਹੈ, 9 ਤੋਂ ਲੈ ਕੇ 11 ਫਰਵਰੀ ਨੂੰ ਉਹ ਜਫਰਨਾਮਾ ਦਿਵਸ ਆਉਣ ਵਾਲੇ ਸਮੇਂ ਤੀਸਰੀ ਵਾਰ ਜਿਹੜਾ ਉਹ ਸਮਾਗਮ ਜਿਹੜਾ ਇੱਥੇ ਮਨਾਇਆ ਜਾਵੇਗਾ, ਜਿਹਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਤੇ ਜਫਰਨਾਮੇ ਦੇ ਉਸ ਪਾਵਨ ਖੱਤ ਦੇ ਉਸ ਪਾਵਨ ਬਚਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਉਹਦੀ ਵਿਚਾਰ ਹੋਵੇ ਉਹ ਸਮਰਪਿਤ ਇਹ ਅਸਥਾਨ ਤੇ ਮਨਾਇਆ ਜਾਂਦਾ।
ਜੀ। ਜੀ, ਸੋ ਸੰਗਤਾਂ ਨੂੰ ਵੀ ਬੇਨਤੀ ਹੈ, ਜਫਰਨਾਮਾ ਦਿਵਸ ਤੇ ਵੱਧ ਤੋਂ ਵੱਧ ਇਸ ਪਵਿੱਤਰ ਧਰਤੀ ਤੇ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ। ਤੁਸੀਂ ਦਰਸ਼ਨ ਕਰ ਸਕਦੇ ਹੋ, ਬਹੁਤ ਆਲੀਸ਼ਾਨ gurudwara ਸਾਹਿਬ ਬਣਿਆ ਹੋਇਆ ਗੁਰੂ ਜੀ ਦੀ ਯਾਦ ਦੇ ਵਿੱਚ। ਇਹ ਜੋ ਤੁਸੀਂ ਦੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਦੀ ਹੱਥ ਲਿਖਤ ਹੈ। ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਲਿਖਿਆ ਹੋਇਆ, ਦਰਸ਼ਨ ਕਰ ਸਕਦੇ ਹੋ ਤੁਸੀਂ। ਇੱਥੇ ਹਰ ਰੋਜ਼ ਇਸੇ ਤਰ੍ਹਾਂ ਕੀਰਤਨ ਹੁੰਦਾ, ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਕੀਰਤਨ ਕਰਦੇ ਨੇ। ਹਾਂ, ਦੂਰ ਦੂਰ ਪਿੰਡਾਂ ਤੋਂ ਆ ਕੇ
ਸੋ ਸੰਗਤੋ ਦੇਖੋ, ਬੱਚੇ ਰੋਜ਼ ਆ ਕੇ ਇੱਥੇ ਕੀਰਤਨ ਕਰਦੇ ਨੇ, ਗੁਰੂਆਂ ਦੀ ਬਾਣੀ ਨੂੰ ਪੜ੍ਹਦੇ ਨੇ।
ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ ਸਭ ਤੇ। ਇਹ ਗੁਰੂ
ਇੱਧਰ ਸੱਚਖੰਡ ਹੈ ਜੀ।
ਇਹ ਸੱਚਖੰਡ ਸਾਹਿਬ ਬਣਿਆ ਹੋਇਆ, ਮਹਾਰਾਜ ਦੇ ਸਰੂਪ ਆਸਣ ਨੇ।
ਹਾਂਜੀ, ਸੁਖਾਸਨ ਮਹਾਰਾਜ ਦੇ ਸਰੂਪ
ਹਾਂਜੀ, ਇਹ ਅਜਾਇਬ ਘਰ ਬਣਿਆ ਹੋਇਆ ਜੀ।
ਤੇ ਇਹ ਅਜਾਇਬ ਘਰ ਬਣਿਆ।
ਆਓ ਅਜਾਇਬ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਬਾਬਾ ਜੀ ਨੇ ਦੱਸਿਆ ਵੀ ਜਿਹੜੇ ਸਿੱਖ ਸ਼ਹੀਦ ਹੋਏ ਨੇ ਉਹਨਾਂ ਦੇ ਚਿੱਤਰ ਇੱਥੇ ਬਿਰਾਜਮਾਨ ਕੀਤੇ ਗਏ ਨੇ, ਜੋ ਜੰਗਾਂ ਯੁੱਧਾਂ ਲੜੀਆਂ ਨੇ। ਜਿਸ ਤਰ੍ਹਾਂ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ ਲੜ ਰਹੇ ਨੇ, ਉਸ ਦਾ ਵਰਣਨ ਟੋਟਲੀ, ਮਤਲਬ ਕਿ ਜੋ ਆਪਣੇ ਸਿੱਖ ਗੁਰੂ ਸ਼ਹੀਦ ਹੋਏ ਨੇ ਤੇ ਉਹਨਾਂ ਦਾ ਵਰਣਨ ਕੀਤਾ ਗਿਆ ਚਿੱਤਰ ਦੁਆਰਾ। ਬਹੁਤ ਸੋਹਣਾ ਅਜਾਇਬ ਘਰ ਬਣਿਆ ਹੋਇਆ। ਜ਼ਰੂਰ ਸੰਗਤ ਜੀ ਇੱਥੇ ਦੇਖਣ ਆਇਓ, ਦਰਸ਼ਨ ਕਰਿਓ। ਇਹ ਛੱਡ ਇੱਕ ਮਿੰਟ। ਇਸ ਸਥਾਨ ਉੱਪਰ 10 ਗੁਰੂ ਸਾਹਿਬਾਨ ਦੇ ਚਿੱਤਰ ਦਰਸ਼ਨ ਕਰ ਸਕਦੇ ਹੋ ਤੁਸੀਂ, ਅਜਾਇਬ ਘਰ ਦੇ ਵਿੱਚ ਇਹ ਲੱਗੇ ਹੋਏ ਨੇ। ਇੱਥੇ ਮਾਘੀ ਦਾ ਮੇਲਾ ਲੱਗਦਾ, ਸੰਗਤ ਇੱਥੇ ਮਾਘੀ ਦਾ ਮੇਲਾ ਲੱਗਦਾ ਤੇ ਸੰਗਤ ਦੂਰੋਂ ਦੂਰੋਂ ਆਉਂਦੀ ਆ।
ਅੱਛਾ।
ਮਾਘੀ ਦੇ ਮੇਲੇ ਤੇ ਬਹੁਤ ਭਾਰੀ ਇਕੱਠ ਹੁੰਦਾ। ਸਰੋਵਰ ਬਣਿਆ ਹੋਇਆ, ਵੀਰ ਜੀ ਸਰੋਵਰ ਦਿਖਾਇਓ। ਇੱਥੇ ਸੰਗਤ ਇਸ਼ਨਾਨ ਕਰਦੀ ਹੈ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੁਸੀਂ ਦੂਸਰਾ ਦਰਵਾਜ਼ਾ, ਦੂਸਰਾ ਗੇਟ ਬਣਿਆ, ਦੋ ਰਸਤੇ ਆ gurudwara ਸਾਹਿਬ ਦੇ ਅੰਦਰ ਆਉਣ ਲਈ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਬਹੁਤ ਦਰਖਤ, ਫੁੱਲ, ਬੂਟੇ ਲੱਗੇ ਹੋਏ, ਜੰਗਲ ਦੀ ਤਰ੍ਹਾਂ ਬਣਾਇਆ ਹੋਇਆ।
ਇੱਧਰ ਦੇਖੋ ਤੇ ਇੱਧਰ ਵੀ ਫਲਦਾਰ ਫੁੱਲਾਂ ਵਾਲੇ ਕਾਫੀ ਲੱਗੇ ਹੋਏ ਆ। ਬਹੁਤ ਸ਼ਾਨਦਾਰ gurudwara ਸਾਹਿਬ ਬਣਿਆ ਹੋਇਆ। ਇੱਥੇ ਇਸ ਸਾਈਡ ਤੋਂ ਬਹੁਤ ਸ਼ਾਨਦਾਰ ਡਿਉਢੀ ਬਣੀ ਹੋਈ ਆ। ਲੋਕ ਸੰਗਤ ਆਉਂਦੀ ਹੈ, ਸੰਗਤਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਬਜ਼ੁਰਗਾਂ ਵਾਸਤੇ। ਓਪਨ ਜਗ੍ਹਾ, ਖੁੱਲੀ ਜਗ੍ਹਾ ਵੀ ਸੰਗਤ ਜਦੋਂ ਆਉਂਦੀ ਹੈ ਮਾਘੀ ਦੇ ਮੇਲੇ ਤੇ ਇੱਥੇ ਟਰੈਕਟਰ ਵਗੈਰਾ, ਟਰਾਲੀਆਂ ਵਗੈਰਾ ਤੇ ਆਉਂਦੇ ਆ ਤੇ ਇੱਥੇ ਰਿਹਾਇਸ਼ ਦਾ ਪ੍ਰਬੰਧ ਵੀ ਇੱਥੇ ਲੱਗੇ ਹੋਇਆ ਸੰਗਤਾਂ ਦੇ ਬੈਠਣ ਲਈ ਤੇ ਬਹੁਤ ਵਧੀਆ ਲੰਗਰ ਹਾਲ ਬਣਿਆ ਹੋਇਆ। ਇਹ gurudwara ਸਾਹਿਬ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਇਸ ਸਥਾਨ ਉੱਪਰ ਪੂਰੀਆਂ ਸੇਵਾਵਾਂ ਨੇ, ਲੰਗਰ ਦਾ ਪ੍ਰਬੰਧ ਹੈ, ਜਦੋਂ ਮੇਲੇ ਲੱਗਦੇ ਆ, ਲੋਕਾਂ ਦੇ ਠਹਿਰਨ ਲਈ ਸੇਵਾਵਾਂ, ਸਭ ਕੁਝ। ਜਿਸ ਤਰ੍ਹਾਂ ਬਾਬਾ ਜੀ ਨੇ ਇਸ gurudwara ਸਾਹਿਬ ਦਾ ਇਤਿਹਾਸ ਦੱਸਿਆ ਤੇ ਸਾਡੀ ਇਹੀ ਇੱਛਾ ਵੀ ਤੁਹਾਨੂੰ ਵੱਧ ਤੋਂ ਵੱਧ ਇਤਿਹਾਸਕ ਗੁਰਦੁਆਰੇ ਦਿਖਾਈਓ, ਪਰ ਉਹਦੇ ਲਈ ਤੁਹਾਡੀ ਲੋੜ ਆ, ਤੁਸੀਂ ਜੁੜੋ ਸਾਡੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਇਤਿਹਾਸ ਜਗ੍ਹਾ ਜਗ੍ਹਾ ਦਾ ਪਹੁੰਚਾ ਸਕੀਏ। ਇਹ ਸਾਡਾ ਉਪਰਾਲਾ ਹੈ। ਜੇ ਤੁਸੀਂ ਸਾਡੇ ਨਾਲ ਜੁੜੋਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਅਸੀਂ ਹੋਰ ਵੀ ਜਿੰਨੇ ਵੀ gurudwara ਇਤਿਹਾਸਕ ਨੇ punjab ਦੇ ਵਿੱਚ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।